ਬਾਬਾ ਸ਼ੇਖ ਫਰੀਦ ਆਗਮਨ ਪੁਰਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 19 ਸਤੰਬਰ ਤੋਂ 23 ਸਤੰਬਰ ਤੱਕ ਮਨਾਇਆ ਜਾ ਰਿਹਾ ਹੈ ਇਸ ਆਗਮਨ ਪੁਰਬ ਦੇ ਮੌਕੇ ਤੇ ਦਿੱਤੇ ਜਾਣ ਵਾਲੇ ਬਾਬਾ ਫਰੀਦ ਅਵਾਰਡ ਫਾਰ ਸਰਵਿਸ ਟੂ ਹਮਨਟੀ ਅਤੇ ਸਰਦਾਰ ਇੰਦਰਜੀਤ ਸਿੰਘ ਖਾਲਸਾ ਅਵਾਰਡ ਦੇ ਐਲਾਨ ਦੇ ਲਈ ਬਾਬਾ ਫਰੀਦ ਧਾਰਮਿਕ ਸੰਸਥਾਵਾਂਾਂ ਤੇ ਵਿਦਿਅਕ ਸੰਸਥਾਵਾਂਾਂ ਦੇ ਪ੍ਰਦਾਨ ਸਿਮਰਜੀਤ ਸਿੰਘ ਸੇਖੋ ਦੀ ਅਗਵਾਈ ਤੇ ਹੇਠ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਜਤੋਂ ਪਹਿਲਾਂ ਤਾਂ ਮੈਂ ਇੱਥੇ ਸਭਾ ਦੇ ਦਫਤਰ ਚ ਬਾਬਾ ਫਰੀਦ ਪਬਲਿਕ ਸਕੂਲ ਹਿੰਦਰਾ ਨਦਰ ਵਿੱਚ ਆਪ ਜੀ ਨੂੰ ਜਿਉਂ ਆਇਆ ਹੈ ਨਾ ਆਪ ਜੀ ਦੇ ਅੱਜ ਪਹੁੰਚ ਤੇ ਆਪ ਦਾ ਸਵਾਗਤ ਹੈ ਸਭਾ ਵਾਸੀ ਤੇ ਬੜਾ ਚੁਣੌਤੀ ਭਰਿਆ ਸਮਾਹ ਹੁੰਦਾ ਇਹ ਜਦੋਂ ਅਸੀਂ ਵਾਟ ਦੇਣ ਦੀ ਕੋਸ਼ਿਸ਼ ਕਰਦੇ ਹੁੰਦੀ ਹੈ ਕਿ ਕਿਸੇ ਨਾਲ ਬੇਇਨਸਾਫੀ ਨਾ ਹੋ ਜਾ ਸੋ ਸਵਰਨ ਜੀ ਜਾਨੀ ਉਸ ਵੀ ਫੈਸਲਾ ਜਿਹੜਾ ਕੀਤਾ ਸਾਰਿਆਂ ਦੀ ਹੀ ਰਜੋ ਮੰਤਨ ਨਾਲ ਫੈਸਲਾ ਹੋਇਆ ਤੁਸੀਂ ਸਾਰੇ ਦੇ ਵਾਪਸ ਕੇ ਹੋਵਗੇ ਇੱਕ ਤਾਂ ਉਹਨਾਂ ਦੇ ਲੋਟ ਹੋਣਗੇ ਰਿਤਪਾਲ ਸਿੰਘ ਤੋਂ ਸੰਪਾਰ ਉਹਨਾਂ ਨੇ ਸੋ ਦੇ ਗ੍ਰੀਤੀਆਂ ਸਿਵਲੈਟ ਡੀ.ਐਸ. ਅੰਦੇ ਜਾਂ ਨਾਪਟਨ ਹੋਸੀ ਸੋ ਜਿਹੜਾ ਪਹਿਲਾ ਆਰਡਰ ਸਾਡਾ ਸੇਵਾ ਦਾ ਬਾਬਾ ਫਰੀਦ ਉਹ ਤਾਂ ਉਹਨਾਂ ਦੇ ਉੱਤੇ ਸੈੰਟੀ ਹੋਈ ਜਿਹੜਾ ਖਾਲਸਾ ਜੀ ਦਾ ਸਾਡੇ ਅੰਦਰ ਜਿਸੇ ਕੋਲ ਉਹਦਾ ਯਾਦਗਾਰੀ ਹੈ ਉਹ ਆਪਣਾ ਫੀਫੋਡ ਦੀ ਵਿਵਲਨਸ ਸੀ 64 ਉਹ ਇਸੇ ਜੈਂਪੀਨ ਵੀ ਨਾਲ ਇਸ ਲੀਡਰ ਫਾਰ ਵੀ ਇਸ 올림픽 ਵੀ ਨਾਲ ਰਿਪਰੈਜ਼ੈਂਟ ਕੀਤੀ ਹੈ ਉਹ 3 ਪੁਆਇੰਟ ਉਹ 3 ਪੁਆਇੰਟ ਨੂੰ ਮੁਕਾਬਲਾ ਹੁੰਦਾ ਜੀ 8.22 ਰਾਈਫਲ ਚਲਦੀ ਹੈ ਲੰਮਿਆਂ ਕਹਿ ਕੇ ਵੀ ਬੈਠ ਕੇ ਵੀ ਉਹ ਖੜੇ ਹੋ ਕੇ ਉਹ ਪ੍ਰੋਡਕਟ ਆ ਮੁਕਾਬਲਾ ਹੁੰਦਾ ਉਹ ਉਹਨਾਂ ਨੇ ਏਸ਼ੀਅਨ ਚੈਂਪੀਅਨ ਨੇ ਉਹਨਾਂ ਦੀ ਜਿਹੜੀ ਰੇਟਿੰਗ ਹੈ ਇਹ ਰਹਿ ਕੇ ਹੁੰਦੀ ਰਹਿੰਦੀ ਹੈ ਮੈਚ ਚ ਕੋਈ ਰਹਾ ਮੈਚ ਅੱਛੇ ਨੰਬਰ ਆ ਜਾਂਦੇ ਆ ਕਿ ਦਮੋ ਕਟ ਆ ਜਾਂਦੇ ਫਿਰ 4 4 ਮੈਚਾਂ ਦੇ ਨੰਬਰ ਐਡ ਕਰਕੇ ਸਾਰੀ ਦੁਨੀਆਂ ਦੇ ਵਿੱਚ ਉਹ ਰੈਂਕਿੰਗ ਲੜਦੇ ਉਹਨਾਂ ਦੀ ਐਸ਼ ਵਿਲੇ ਜੋ ਰੈਂਕਿੰਗ ਚੱਲ ਰਹੀ ਹੈ ਉਹ 2 ਨੰਬਰ ਤੇ ਰੈਂਕਿੰਗ ਕਰਦੇ ਨੇ ਅੱਜ ਸਾਰੀ ਦੁਨੀਆਂ ਚ ਉਹ 2 ਨੰਬਰ ਤੇ ਰਹਿੰਦੀ ਹੈ ਕਿ ਏਸ਼ੀਆ ਕੱਪ ਜਿੱਤਣਾ ਉਨੀ ਵੱਡੀ ਗੱਲ ਜਿਵੇਂ ਵੱਡੀ ਗੱਲ ਦੁਨੀਆਂ ਦੇ ਵਿੱਚ ਸੈਕੰਡ ਰੈਂਕ ਲੈਣਾ ਉਹ ਸੈਕੰਡ ਰੈਂਕ ਦੇ ਉੱਤੇ ਉਹ ਚੱਲ ਰਹੇ ਆ ਤਾਂ ਉਹਨਾਂ ਨੂੰ ਸਰਟਨਲੀ ਪੱਕੇ ਤੌਰ ਦੇ ਤੇ 올림픽 ਦਾ ਕੋਟਾ ਮਿਲ ਜਾ। ਤੇ 올림픽 ਦਾ ਕੋਟਾ ਮਿਲ ਜਾਣਾ ਉਹਨਾਂ ਨੂੰ ਕਪੀਟੈਂਸੀ ਹੋਵੇ ਉਹਨਾਂ ਦੀ ਕੋਈ ਦਮੀਆਂ ਹੋਵੇ ਨਾ ਕੋਈ ਨੋਕੀਆ ਦੀ ਨਾ ਕਪੀਟਰ ਰਾਹੋ ਸੁਣ ਵਾਲੀ ਗੱਲ ਕੋਈ ਨਹੀਂ ਤੇ ਹਾਲੇ ਤੀ ਮੇਰੀ ਅਰ ਨੂੰ 77 ਸਾਲ ਦਾ ਬੰਦੂਕ ਚਲਾ ਸਕਦਾ ਹੈ ਜੋ ਹੈ। ਸੋ ਲਿਹਾਜ਼ਾ ਇਹ ਤੁਹਾਡੇ ਸਭ ਪਾਸੇ ਸਾਡੇ ਵਾਸਤੇ ਆਪਰੇ ਸਰ ਇਹ ਬੁਲਕ ਵਾਸਤੇ ਪੰਜਾਬ ਵਾਸਤੇ ਪੰਜਾਬ ਉਲਕੋ ਵਾਸਤੇ ਬਹੁਤ ਵੱਡਾ ਹੈ ਅਚੀਵਮੈਂਟ ਹੈ ਤੇ ਆਪਾ ਫਰੀਦ ਕੋ ਜਿਹੜੀ ਹੈਗੀ ਹੈ 6 ਲੱਖ ਦੀ ਵਾਧੇ ਗਲ ਤੇਲ ਸੋ ਇਹ ਪਹਿਲਾ ਜਿਹੜਾ ਅਵਾਰਡ ਹੈ ਦੂਸਰਾ ਬਨ 40 ਤੇ ਇਹ ਕਰਨੀ ਜਣਾ ਕਿ ਸਵਰ ਨੇ ਇਹ ਮਹਿਸੂਸ ਕਰਦਿਆ ਹੋਇਆ ਕਿ ਫੰਡਸ ਪਏ ਵਧਰੇ ਅਸੀਂ ਜ਼ੋਰ ਲਾ ਕੇ ਕੋਸ਼ਿਸ਼ ਕਰਕੇ ਖਰਚਾ ਵੀ ਕਰ ਰਹੇ ਹਾਂ ਲੇਕਿਨ ਫੇਰ ਵੀ ਫੰਡ ਵਧਰੇ ਸਰਵੋ ਜਾਨ ਤੋਂ ਬਾਅਦ तकरीबन 15 ਕਰੋੜ ਦੇ ਕਰੀਬ ਹੋਰ ਨਾਲ ਐਡ ਹੋ ਗਿਆ ਸਾਰੇ ਖਰਚ ਕਰਦੇ باوجود ਉਹਦੇ ਜਿਹੜਾ ਨੇ ਫੈਸਲਾ ਕੀਤਾ ਕਿ ਹੁਣ ਬਹੁਤ देर ਹੋ ਗਈ 1 ਲੱਖ ਦਾ ਚੱਲ ਗਿਆ ਹੈਗਾ ਅਵਾਰਡ ਆਪਾਂ ਇਹਨਾਂ ਨੂੰ ਵਧਾਈ ਹੋਏ ਫੈਸਲਾ ਹੋਇਆ ਕਿ 1 ਲੱਖ ਤੋਂ 1 ਕਰੋੜ ਤੱਕ ਮੈਂ ਜਿਹੜੀ ਦੁਖੀ ਸੀਗੀ ਇਹ 2 ਲੱਖ ਦੀ ਜਿਹੜੇ ਏਡੇ ਵੱਡੇ ਲੋਕ ਹੈ ਹਸਪਾਲ ਹੋਰੀ ਇਹ ਸਰਪ੍ਰਸਾਲ ਤੋਂ ਹੋਰੀ ਉਹਨਾਂ ਵਾਸਤੇ ਪੈਸੇ ਵੀ ਬਾਣੇ ਨਹੀਂ ਰਹਾ ਨਾਬੀ ਬਾਸਿਰ ਤੋਂ ਬਾਸਿਰ ਇਹ ਮੇਰਾ ਅੰਦਾਜ਼ਾ ਹੈ ਕਬਜ਼ੇ ਕਮ ਇਨ ਦੇ ਪਰਵਾਦਾ 10 ਕਰੋੜ ਰੁਪਈਆ ਇਸ ਅਚੀਵਮੈਂਟ ਤੇ ਇੱਥੇ ਪਹੁੰਚਣ ਤੇ ਲੱਗਿਆ ਹੋਣਾ ਸੋ ਲਿਹਾਜ਼ਾਇਨਾ ਵਾਸੇ ਇਮੇਸ਼ਰੀ ਅਲ ਹੈ ਪੈਸਾ ਪਰ ਇੱਕ ਉਹਨਾਂ ਦਾ ਸਤਕਾਰ ਤੇ ਉਹਨਾਂ ਦਾ ਜਿਹੜਾ ਮਾਨ ਹੈ ਉਹਦੇ ਨਾਲ ਸਭਾ ਦੇ ਸੋਸਾਇਟੀ ਦੇ ਵਿੱਚ ਸਾਰੇ ਆਪਣੇ ਮੁਲਕ ਦੇ ਵਿੱਚ ਇੱਕ ਇਹ ਇੱਕ ਕਿਸਮ ਦਾ ਇਸ਼ਾਰਾ ਆ ਜਾਂਦਾ ਹੈ ਇੱਕ ਕਿਸਮ ਦਾ ਇਹ ਚੇਤਨਸਾ ਆ ਜਾਂਦੀ ਹੈ ਕਿ ਯਾਰ ਕੋਈ ਨਾ ਕੋਈ ਭੜਿਆ ਲੋਕਾਂ ਦਾ ਚੰਗਿਆ ਲੋਕਾਂ ਦਾ ਮਾਨ ਕਰਨ ਵਾਲਾ ਸੁਖਾਲ ਕਰਨ ਵਾਲਾ ਹੈ ਬਸ ਇਹਨਾਂ ਕੀ ਹੈ ਅਸੀਂ ਕਰ ਸਕਦੇ ਉਹ ਲਿਖਦਾ ਇਹ ਹੈ ਇਸ ਵਾਰ ਅਸੀਂ ਪੰਜਵਾਂ ਬਾਬਾ ਫਰੀਦ ਆਗਮਨ ਗੁਰ ਮੰਡਾਉਣ ਜਾ ਰਹੇ ਆ ਜਿਹੜਾ ਕਿ 54 ਸਾਲ ਦਾ ਇੰਦਰਜੀਤ ਸਿੰਘ ਖਾਲਸਾ ਜੀ ਸਰਪ੍ਰਸਤ ਇਸ ਨੂੰ ਲੈ ਗਿਆ ਦੋ ਸਾਲਾਂ ਤੋਂ ਉਹਨਾਂ ਤੋਂ ਵਗੈਰਾ ਸੀ ਮਣਾਉਣ ਜਾ ਰਹੇ ਐਸ ਵਾਰ ਸਾਹਿਬਜੀਤ ਸਿੰਘ ਸਿੱਖੋ ਇਹਨਾਂ ਦੀ ਵਿਧਾਨਗੀ ਇੱਕ ਗੁਣਾਇਆ ਜਾ ਰਿਹਾ 15 ਅੱਜ ਅੱਜ ਦੀ ਤਰੀਕ ਦੇ ਵਿੱਚ ਅੱਜ ਅਸੀਂ ਬੱਚਿਆਂ ਦੇ ਕੰਪੀਟੀਸ਼ਨ ਮੁਕਾਬਲੇ ਕਰਵਾਏ ਸੀਗੇ ਜਿਸ ਦੇ ਵਿੱਚ ਕਿ ਤਕਰੀਬਨ ਕੋਈ 60 ਦੇ ਕਰੀਬ ਬੱਚੇ 10 ਘੋਲਾਂ ਦੇ ਬੱਚੇ ਇੱਥੇ ਪਹੁੰਚੇ ਇਹ ਅਵਾਰਡ ਜਿਹੜਾ ਹੈਗਾ ਇਹ 10000 ਰੁਪਏ ਜਿਹੜਾ ਫਰਸਟ ਬੱਚਾ ਹੋਊਗਾ ਸੈਕੰਡ ਜਿਹੜਾ ਬੱਚਾ ਆਏਗਾ ਉਹਨੂੰ 7000 ਤੇ ਥਰਡ ਜਿਹੜਾ ਹੈਗਾ ਉਹ 5000 ਦਿੱਤਾ ਜਾਏਗਾ ਕਿ ਕੰਸੋਲੇਸ਼ਨ ਪ੍ਰਾਈਜ਼ ਜਿਹੜਾ 2100 ਰੁਪਏ ਦਿੱਤਾ ਜਾਏਗਾ ਇਹ ਅਵਾਰਡ 23 ਤਰੀਕ ਨੂੰ ਜਿਹੜਾ ਕਿ ਜੇ ਸਾਡਾ ਸਮਾਗਮ ਸਰਾਣਾ ਸਮਾਗਮ ਜਿਹੜਾ ਆਪਾ ਬੋਲ ਵੀਰ ਸਾਹਿਬ ਉਹਦਾ ਗੁਰਸ਼ਾ ਵਿਕੇ ਦਿੱਤਾ ਜਾਏਗਾ ਇਸੇ ਤਰ੍ਹਾਂ ਹੀ 19 ਤਰੀਕ ਤੋਂ ਸਵੇਰੇ 7:30 ਵਜੇ ਇਹ ਜਿਹੜਾ ਸਮਾਗਮ ਸ਼ੁਰੂ ਹੋਏਗਾ ਜਿਸ ਸੁਖਮਨੀ ਸਾਹਿਬ ਸ਼੍ਰੀ ਸੁਖਮਨੀ ਸਾਹਿਬ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾ ਤੋਂ ਬਾਅਦ ਇਹ ਉਪਰੰਤ ਇਹ 7:30 ਕਾ ਜੋ ਡੀ ਸਾਹਿਬ ਤੇ ਅਨਾਉਂਸ ਕਰਨਗੇ ਇਸ ਸਮਾਗਮ ਦੀ ਤੇ ਉਸ ਤੋਂ ਉਪਰੰਤ ਸ਼ਾਮ ਨੂੰ ਉਤਾਰਨਕ ਜਵਾਨ ਸਜਣ ਕੇ ਗੁਰਦਾਰ ਟਿਲਾ ਸਾਹਿਬ ਵਿਖੇ ਕਥਾ ਵਾਚਕ ਅਤੇ ਕੀਰਤਨ ਦਰਬਾਰ ਹੋਏਗਾ ਇਸ ਤੋਂ ਬਾਅਦ 23 ਤਰੀਕ ਨੂੰ ਇਹ ਸੇਤਰੀ ਟੇਲਾ ਬਾਬੀ ਜੀ ਦੇ ਕੇ ਕਥਾ ਤੇ ਕੀਰਤਨ ਹੋਏਗਾ 21 ਤਰੀਕ ਨੂੰ ਸਵੇਰੇ 8 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਤੇ 21 ਰਾਤ ਨੂੰ ਗੁਰਦਾਰਾ ਗੋਬੀ ਸਿੰਘ ਸਾਹਿਬ ਵਿਖੇ ਕਥਾ ਤੇ ਕੀਰਤਨ ਇੱਥੇ ਗੁਰਦਾਰਾ ਗੋਬੀ ਸਿੰਘ ਸਾਹਿਬ ਵਿਖੇ ਹੋਏਗਾ 22 ਤਰੀਕ ਨੂੰ ਵੀ ਕੀ ਮਹਾਨ ਕੀਰਤਨ ਦਰਬਾਰ ਜਿਹੜਾ ਹੋਏਗਾ ਉਹ 22 ਤਰੀਕ ਨੂੰ ਹੋਏਗਾ 23 ਤਰੀਕ ਨੂੰ ਸਵੇਰੇ ਆ 8:30 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਫਰੰਤ ਇੱਕ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਰੈਂਟ ਮਾਈ ਹੇਟ ਗੁਦਾਰਾ ਟੇਲਾ ਸਾਬ ਤੋਂ ਆਰੰਭ ਹੋਏਗਾ ਜਿਹੜਾ ਕਿ ਸ਼ਹਿਰ ਦੇ ਵਿੱਚ ਹੁੰਦਾ ਹੋਇਆ 1:00 ਦੇ ਕਰੀਬ ਗੁਰਦੁਆਰਾ ਗੋਦਰੀ ਸਾਹਿਬ 'ਤੇ ਪਹੁੰਚੇਗਾ ਉੱਥੇ ਉਸ ਦੇ ਤੇ ਸਾਡੇ ਸਤਿਕਾਰਯੋਗ ਜੜੀ ਬੈਸਟ ਹੋਏਗਾ ਉਹਨਾਂ ਨੂੰ ਇਹ ਜਿਹੜੇ ਅਵਾਰਡ ਦਿੱਤੇ ਜਾਣਗੇ ਇਹ ਅਵਾਰਡ ਇੱਕ ਵਾਸ ਬਾਵਫੀਡ ਅਵਾਰਡ ਫਾਰ ਐਡਮਿਨਿਟੀ ਫਾਰ ਸਰਵਿਸ ਅਤੇ ਦੂਜਾ ਸਰਾ ਇੰਦਰਜੀਤ ਸਿੰਘ ਖਾਲਸਾ ਅਵਾਰਡ ਅਤੇ ਬੱਚਿਆਂ ਨੂੰ ਜਿਹੜੇ ਕੰਪੀਟੀਸ਼ਨ ਅਵਾਰਡ ਇਹ ਦਿੱਤੇ ਜਾਣਗੇ ਸਾਬ ਨੇ ਦੱਸਿਆ ਕਿ ਜਿਹੜਾ ਬਾਬਾ ਫਰੀ ਸਮਾਜ ਸੇਵੀ ਵਾਰਡ ਆ ਉਹਦੇ ਪਿਛਲੇ 10-15 ਸਾਲਾਂ ਤੋਂ 1 ਲੱਖ ਅਮਾਉਂਟ ਉਸੇ ਦਿਨ ਦੇ ਸੀ ਨਾ ਉਹਦੇ ਚ ਐਕਿਉ ਪਹਿਲੀ ਵਾਰੀ ਸਾਰੇ ਕਮੇਟੀ ਨੇ ਸਰਬਸੰਤੀ ਨਾਲ ਕੀਤਾ ਫੈਸਲਾ ਕਿ ਉਹ 2 ਲੱਖ ਤੇ ਜਿਹੜਾ ਦੂਜਾ ਵਾਰਡ ਆ ਜਿਹੜਾ ਬੀਬੀ ਸਿਫਤ ਨੂੰ ਦੇਣਾ ਉਹ ਪਿਛਲੀ ਵਾਰੀ ਸ਼ੁਰੂ ਕੀਤਾ ਸੀਗਾ ਸਰਦਾਰਿੰਦਰ ਜੀ ਸੰਕੇ ਖਾਲਸਾ ਯਾਦਗਾਰੀ ਵਾਰਡ ਉਹਦੀ ਰਕਮ 50 ਹਜ਼ਾਰ ਸੀ ਉਹਦੀ ਰਕਮ 1 ਲੱਖ ਰੁਪਈਆ ਕੀਤੀ ਗਈ ਤੇ ਬਹੁਤ ਸਾਰੀਆਂ ਹਾਰਤੀਆਂ ਸਾਡੇ ਕੋਲੇ ਇਹਨਾਂ ਦੋਨਾਂ ਵਾਰਡਾਂ ਵਾਸਤੇ ਆਈਆਂ ਸੀ ਅਸੀਂ ਬਹੁਤ ਹੀ ਮਰਿਗੀ ਨਾਲ ਸੇਖੋ ਸਾਹਿਬ ਇਹ ਜੇ ਕੁੱਪੜੇ ਪਾ ਗਿਆ ਕਿ ਉਹਨਾਂ ਨੇ ਵੀ ਕਦੇ ਪ੍ਰੈਸ਼ਰ ਨਹੀਂ ਮੰਨਿਆ ਸੀ ਇਹ ਅਵਾਰਡ ਦੇਣ ਲੱਗਿਆ ਤੇ ਨਾ ਹੀ ਉਹਨਾਂ ਨੇ ਕਦੇ ਟੀਚਰ ਰੱਖਣ ਲੱਗਿਆ ਕਿਸੇ ਦੀ ਸਪਾਰਸ ਮੰਨੀ ਸੀ ਹੋਰ ਕਿਸੇ ਦੀ ਕੋਈ ਲੋੜਵੰਦੀ ਮਦਦ ਕਰਨੀ ਸੀ ਤਾਂ ਉੱਥੇ ਗੁਰਦੁਆਰਾ ਸਾਹਿਬ 'ਚ ਨੌਕਰੀ ਦੇਂਦੇ ਸੀ ਪਰ ਇੱਥੇ ਮੈਰਿਟ ਦੇ ਹੀ ਟੀਚਰ ਰੱਖਦੇ ਸੀ ਤੇ ਮੈਰਿਟ ਤੇ ਹੀ ਹਮੇਸ਼ਾ ਉਹਨਾਂ ਨੇ ਕਿਸੇ ਦੇ ਦਬਾਅ ਥੱਲੇ ਨਹੀਂ ਆਏ ਦੋ ਐਨਾਉਂਸ ਕਰਦੇ ਹੁੰਦੇ ਆਂ ਜਿਵੇਂ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਬਾਬਾ ਫਰੀਦ ਜੀ ਦੀ ਅਸੀਂ ਬਹੁਤ ਬਰੀਕੀ ਨਾਲ ਛਾਨਪੇਂਡ ਕਰਕੇ ਜਮੇ ਫੈਸਲੇ ਕੀਤੇ ਆਂ ਕਿ ਜਿਹੜੀਆਂ ਐਪਲੀਕੇਸ਼ਨ ਆਈਆਂ ਅਸੀਂ ਉਹਨਾਂ ਚੋਂ ਸੈLECTION ਕਰਨੀ ਹੈ ਅਸੀਂ ਉਸ ਤੋਂ ਅਦਾਵਾ ਵੀ ਅਸੀਂ ਜਦੋਂ ਦਾ ਇਸ ਸਾਲ ਜਿਹੜਾ ਹੁਣੇ ਬਾਬਾ ਫਰੀਦ ਆਗੁੰਗਪੁਰ ਤੋੜ ਦਾ ਨੈਕਸਟ ਆ ਬਾਬਾ ਫਰੀਦ ਆਗੁੰਗਪੁਰ ਦਾ ਅਸੀਂ ਪਲਾਨ ਕਰਦੇ ਰਹਨੇ ਆ ਅਸੀਂ ਸੋਚਦੇ ਰਹਨੇ ਆ ਕਿ ਕਿੱਥੇ ਕਿੱਥੇ ਕੋਈ ਅਵਾਰਡ ਹੈ ਇਹ ਐਸੇ ਬੰਦੇ ਵੀ ਹੈ ਜਿਨ੍ਹਾਂ ਦੇ ਕੋਈ ਐਪਲੀਕੇਸ਼ਨ ਨਹੀਂ ਸੀ ਆਪਰ ਨੂੰ ਅਪਰੋਚ ਕਰਕੇ ਤੇ ਉਹਨਾਂ ਨੂੰ ਅਵਾਰਡ ਦਿੱਤੇ ਹੈ ਜਿਵੇਂ ਕਿ ਸਾਡਾ ਅ ਅਵਾਰਡੀ ਹੈ ਕਮਰਬਿਜੇ ਪ੍ਰਤਾਪ ਸਿੰਘ ਉਹਦੀ ਕੋਈ ਉਹਦੇ ਬਾਰੇ ਕਿਸੇ ਨੇ ਐਪਲੀਕੇਸ਼ਨ ਦਿੱਤੀ ਇਸ ਤਰ੍ਹਾਂ ਕਈ ਇਹ ਜੋ ਹੋਰਗੇ ਜੋ ਬੰਦੇ ਨੇ ਇਸ ਇਹ ਸਾਡਾ ਦਬਾਕ ਤੇ ਇੱਕੋ ਬੋਝ ਰਹਿੰਦਾ ਹੈ ਕਿ ਹੁਣ ਅੱਕੀ ਦਿਨ ਤੋਂ ਬਾਲ ਕੇ ਸਰਕਲ ਨੂੰ ਦੇਣਾ ਹੈ ਅਸੀਂ ਪ੍ਰਿੰ ਕਰਦੇ ਰਹਿੰਦੇ ਹਾਂ